ਇਸ ਤਰ੍ਹਾਂ ਕਿ ਆਲ ਇੰਡੀਆ ਕਾਂਗਰਸ ਕਮੇਟੀ ਔਰ ਪੰਜਾਬ ਕਾਂਗਰਸ ਕਮੇਟੀ ਦੇ ਨਿਰਦੇਸ਼ਾਂ ਅਨੁਸਾਰ ਜਿਹੜਾ ਕਾਂਗਰਸ ਪਾਰਟੀ ਦੇ ਪ੍ਰੋਗਰਾਮ ਚੱਲ ਰਹੇ ਆ, ਜਿਹਦੇ ਤਹਿਤ ਇੱਕ ਜ਼ਿਲ੍ਹਾ ਲੈਵਲ ਤੇ ਰੈਲੀ ਹੋਣੀ ਹੈ ਜਿਹੜੀ 12 ਤਰੀਕ ਨੂੰ ਹੋਣੀ ਹੈ, ਜਿਹਦੇ 'ਚ ਭੂਪੇਸ਼ ਬਘੇਲ ਜੀ ਸਾਡੇ ਜਨਰਲ ਸੈਕਟਰੀ ਇੰਚਾਰਜ ਆਉਣਗੇ, ਔਰ 18 ਤਰੀਕ ਨੂੰ ਸੰਗਰੂਰ 'ਚ ਸਾਰੇ ਪੰਜਾਬ ਦੀ ਰੈਲੀ ਆ, ਜਿਹਦੇ 'ਚ ਸਾਡੇ ਕਾਂਗਰਸ ਪਾਰਟੀ ਦੇ ਪ੍ਰਧਾਨ ਸ਼੍ਰੀ ਖਰਗੇ ਸਾਹਿਬ ਆ ਰਹੇ ਆ, ਬਾਕੀ ਸਾਰੇ ਲੀਡਰ ਆਉਣਗੇ। ਉਹਦੀ ਦੋਵਾਂ ਪ੍ਰੋਗਰਾਮ ਦੀ ਤਿਆਰੀ ਲਈ ਇਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਕਾਂਗਰਸ ਦੇ ਸਾਰੇ ਲੀਡਰਾਂ ਦੀ, ਨਾਗਰਾ ਸਾਹਿਬ, ਨਾਭਾ ਸਾਹਿਬ, ਬਾਕੀ ਜਿੰਨੇ ਸਾਡੇ ਪ੍ਰਧਾਨ ਜੀ, ਬਲਾਕਾਂ ਦੇ ਪ੍ਰਧਾਨ, ਸਾਰਿਆਂ ਨੂੰ ਬੁਲਾ ਕੇ ਅੱਜ ਦੋਵਾਂ ਮੀਟਿੰਗਾਂ ਦੀ ਜਾਣਕਾਰੀ ਦੇਣ ਲਈ ਕਿ ਦੋਵਾਂ ਮੀਟਿੰਗਾਂ 'ਚ ਹੁੰਮ ਹੁਮਾ ਕੇ ਪੁੱਜੋ ਔਰ ਉਸ ਕਰਕੇ ਸੁਨੇਹਾ ਦੇਣ ਲਈ ਸੀ। ਔਰ ਕੇਂਦਰ ਸਰਕਾਰ ਜਿਹੜੀ ਨਾ ਸੰਵਿਧਾਨ ਨੂੰ ਮੰਨੇ, ਨਾ ਕਿਸੇ ਕਾਨੂੰਨ ਨੂੰ ਮੰਨੇ, ਉਹਦੇ ਖਿਲਾਫ, ਔਰ ਪੰਜਾਬ ਸਰਕਾਰ ਜਿਹੜੀ ਝੂਠ ਬੋਲ ਕੇ ਬਣੀ ਆ ਔਰ ਹਰ ਤਰ੍ਹਾਂ ਦਾ ਗਲਤ ਕੰਮ ਕਰਦੇ ਆ। ਆ ਨਾਗਰਾ ਸਾਹਿਬ ਨੇ ਦੱਸਿਆ, ਇੱਥੇ ਹੀ 100 ਕਰੋੜ ਦਾ ਘਪਲਾ ਹੋਇਆ ਹੋਇਆ, ਸਾਰੇ ਇਲਾਕਿਆਂ 'ਚ ਉਵੇਂ ਆ। ਉਹ ਗੱਲਾਂ ਇਹਨਾਂ ਦੇ ਪਰਦੇ ਖੋਲ੍ਹਣ ਲਈ ਦੋਵਾਂ ਪਾਰਟੀਆਂ ਦੇ, ਬੀਜੇਪੀ ਦੇ ਵੀ ਔਰ ਆਮ ਪਾਰਟੀ ਦੇ, ਤਾਂ ਇਹ ਪ੍ਰੋਗਰਾਮ ਬਣੇ ਆ। ਉਹ ਜਾਣਕਾਰੀ ਵਰਕਰਾਂ ਨੂੰ ਦੇਣ ਲਈ, ਲੀਡਰਾਂ ਦੇਣ ਲਈ ਇਸ ਕਰਕੇ ਮੀਟਿੰਗ ਬੁਲਾਈ ਸੀ।
ਡਾਕਟਰ ਸਾਹਿਬ, ਅੱਜ ਕੱਲ੍ਹ ਪਾਣੀਆਂ ਦਾ ਮੁੱਦਾ ਬੜਾ ਅਹਿਮ ਮੁੱਦਾ ਬਣਿਆ ਹੈ। ਜਿਹੜੀ ਪੰਜਾਬ ਸਰਕਾਰ ਆ, ਉਹ ਪਾਣੀ ਬਚਾਉਣ ਦੀ ਗੱਲ ਕਰ ਰਹੀ ਹੈ ਤੇ ਜਿਹੜੇ ਸੈਂਟਰ ਦੇ ਜਿਹੜੇ ਕੁਝ ਮਤਲਬ ਕਿ ਲੋਕ ਨੇ, ਭਾਜਪਾ ਜਿਹੜੀ ਪੰਜਾਬ ਦੀ ਹੈ, ਉਹ ਵੀ ਕਹਿੰਦੇ ਅਸੀਂ ਸਮਰਥਨ ਕਰਦੇ ਹਾਂ, ਪਰ ਦੂਜੇ ਪਾਸੇ ਭਾਜਪਾ ਨੂੰ ਹੀ ਪਾਣੀ ਦਿੱਤਾ ਜਾ ਰਿਹਾ ਉੱਥੇ ਹਰਿਆਣਾ।
ਭਾਈ, ਉਹਦੇ 'ਚ ਤਾਂ ਦੇਖੋ, ਆਲ ਪਾਰਟੀ ਮੀਟਿੰਗ 'ਚ ਕਾਂਗਰਸ ਪਾਰਟੀ ਨੇ ਸਪਸ਼ਟ ਕਰਤਾ ਕਿ ਅਸੀਂ ਪੰਜਾਬ ਪਾਣੀਆਂ ਦੇ ਮੁੱਦੇ ਤੇ ਬਿਲਕੁਲ ਸਰਕਾਰ ਨਾਲ ਖੜ੍ਹੇ ਹਾਂ। ਉਸ ਗੱਲ 'ਚ ਅਸੀਂ ਪੰਜਾਬ ਸਰਕਾਰ ਨਾਲ, ਇਹ ਲੜਾਈ ਕਰਨ, ਕੇਂਦਰ ਨਾਲ ਕਰਨ, ਜਿਹਦੇ ਨਾਲ ਕਰਨ, ਕਾਂਗਰਸ ਪਾਰਟੀ ਇਹਨਾਂ ਦੇ ਨਾਲ ਰਹੂ।
ਪਾਕਿਸਤਾਨ ਤੇ ਇੰਡੀਆ ਦੇ ਜਿਹੜੇ ਹਾਲਾਤ ਬਣੇ ਪਏ, ਲੋਕਾਂ 'ਚ ਬੜਾ ਸਹਿਮ ਦਾ ਮਾਹੌਲ ਆ ਵੀ ਜੰਗ ਸ਼ੁਰੂ ਹੋ ਗਈ ਹੈ।
ਉਹਦੇ 'ਚ ਵੀ ਜਿਹੜੀ ਆਲ ਇੰਡੀਆ ਕਾਂਗਰਸ ਸਾਡੀ ਕਮੇਟੀ ਆ, ਪ੍ਰਧਾਨ ਜੀ ਆ ਔਰ ਰਾਹੁਲ ਜੀ ਆ, ਸਾਰਿਆਂ ਨੇ ਮੋਦੀ ਜੀ ਨੂੰ ਸਮਰਥਨ ਦਿੱਤਾ। ਮੋਦੀ ਜੀ ਆਪ ਤਾਂ ਉਸ ਮੀਟਿੰਗ 'ਚ ਹੀ ਨਹੀਂ ਆਏ ਹੈਗੇ, ਉਹਨਾਂ ਦੇ ਦੂਸਰੇ ਲੋਕ ਮੀਟਿੰਗ 'ਚ ਬੈਠੇ ਸੀ। ਕਾਂਗਰਸ ਪਾਰਟੀ ਨੇ ਕਿਹਾ, ਇਸ ਮੁੱਦੇ ਤੇ ਜੋ ਵੀ ਭਾਰਤ ਸਰਕਾਰ ਫੈਸਲਾ ਲਊਗੀ, ਕਾਂਗਰਸ ਪਾਰਟੀ ਇਹਨਾਂ ਦੇ ਨਾਲ ਰਹੂਗੀ।
ਸਰਕਾਰ ਦੀ ਕਾਰਜਸ਼ੈਲੀ ਨੂੰ ਕਿਵੇਂ ਦੇਖਦੇ ਹੋ?
ਹੈਂ?
ਸਰਕਾਰ ਦੀ ਕਾਰਜਸ਼ੈਲੀ ਨੂੰ ਕਿਵੇਂ ਦੇਖਦੇ ਹੋ?
ਸਰਕਾਰ ਤਾਂ ਦੇਖ ਲਓ, ਹੁਣ ਇੰਨੇ ਦਿਨ ਹੋ ਗਏ ਆ, ਮੋਦੀ ਸਾਹਿਬ ਕਦੇ ਇੱਧਰ ਦੀ ਗੱਲ ਕਰ ਦਿੰਦੇ, ਕਦੇ ਇੱਧਰ ਕਰਦੀ ਆ। ਇਹ ਵੀ ਸਾਨੂੰ ਇਹਨਾਂ ਨੇ ਕਦੇ ਗੱਲ ਤਾਂ ਕੀਤੀ ਨਹੀਂ ਸੀ, ਪਰ ਫਿਰ ਵੀ ਅਸੀਂ ਇਸ ਮੁੱਦੇ ਤੇ, ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਸਰਕਾਰ ਨਾਲ ਖੜ੍ਹੇ ਆ। ਅੱਜ 3 ਸਾਲ ਪਹਿਲਾਂ ਤਾਂ ਇਹਨਾਂ ਨੂੰ ਕਦੇ ਯਾਦ ਨਹੀਂ ਸੀ ਆਇਆ। ਹੁਣ ਜਦੋਂ ਸਰਕਾਰ ਦਾ ਕਿਸੇ ਪਾਸੇ ਇਹਨਾਂ ਨੂੰ ਰਸਤਾ ਨਹੀਂ ਮਿਲ ਰਿਹਾ, ਕਹਿੰਦੇ ਆਲ ਪਾਰਟੀ, ਉਹਨਾਂ ਦਾ ਵੀ ਉਹੀ ਹਾਲ ਆ, ਕਦੇ ਉਹਨਾਂ ਨੇ ਆਲ ਪਾਰਟੀ ਮੀਟਿੰਗ ਨਹੀਂ ਬੁਲਾਈ।
ਹੁਣ ਜਦੋਂ ਘਿਰ ਗਏ ਆ ਚਾਰੇ ਪਾਸੇ, ਹੁਣ ਮੀਟਿੰਗਾਂ ਬੁਲਾ ਰਹੇ ਆ ਦੋਵੇਂ, ਪਰ ਫੇਰ ਵੀ ਉਹ ਮੁਲਕ ਦਾ ਮੁੱਦਾ, ਇਹ ਪੰਜਾਬ ਦਾ ਮੁੱਦਾ, ਕਾਂਗਰਸ ਪਾਰਟੀ ਦੋਵਾਂ ਸਰਕਾਰਾਂ ਨਾਲ ਇਹ ਮੁੱਦਿਆਂ ਤੇ ਖੜੀ।
ਪਾਕਿਸਤਾਨ ਦਾ ਪਾਣੀ ਬੰਦ ਕਰਨਾ ਤੁਸੀਂ ਕਿਵੇਂ ਸਮਝਦੇ ਹੋ, ਠੀਕ ਹੈ ਜੀ?
ਯਾਰ, ਉਹ ਤੇ ਭਾਰਤ ਸਰਕਾਰ ਫੈਸਲਾ ਲੈ ਰਹੀ ਹੈ, ਕਾਂਗਰਸ ਪਾਰਟੀ ਨੇ ਤਾਂ ਕਿਹਾ ਅਸੀਂ ਤੁਹਾਡੇ ਨਾਲ ਆ, ਉਹਦੇ 'ਚ ਕੋਈ ਡਾਕਟਰ ਅਮਰ ਸਿੰਘ ਦਾ ਹੋਰ ਕੋਈ ਵਿਊ ਨਹੀਂ ਹੈ।
ਸਰ, ਚਰਨਜੀਤ ਸਿੰਘ ਚੰਨੀ ਨੇ ਔਰ ਨਾਭਾ ਜੀ ਨੇ ਪਹਿਲਗਾਮ ਵਾਲੀ ਘਟਨਾ ਨੂੰ ਮਤਲਬ ਸਵਾਲ ਚੁੱਕਿਆ ਹੈ ਵੀ ਉਹ ਬਿਹਾਰ ਦੀਆਂ ਵੋਟਾਂ ਆ ਰਹੀਆਂ, ਉਸ ਕਰਕੇ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਅਰੇ ਤੇ ਉਹਨਾਂ ਤੋਂ ਸਵਾਲ ਪੁੱਛੋ ਨਾ ਬਾਈ ਯਾਰ, ਤੁਸੀਂ ਮੇਰੇ ਤੋਂ ਕਾਹਨੂੰ ਪੁੱਛਦੇ? ਮੇਰੇ ਦੋਵੇਂ ਲੀਡਰ ਨੇ, ਉਹਨਾਂ ਦੇ ਵਿਚਾਰ ਹੈਗੇ ਆ, ਉਹਦੇ 'ਚ ਮੈਂ ਕੀ ਕਹੂੰਗਾ?
ਡਾਕਟਰ ਸਾਹਿਬ, ਜਿਹੜਾ ਵਜ਼ੀਰਾਬਾਦ 'ਚ ਜਿਹੜਾ ਹੋਇਆ ਘਪਲਾ ਹੋਇਆ ਵਜ਼ੀਰਾਬਾਦ।
ਹੈਂ?